ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਖਾਰੇ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇੱਕ ਵੀਡੀਓ ਦੇ ਵਿੱਚ ਦੋਸਤੋ ਆਪਾਂ ਘਰੇਲੂ ਘਰ ਦੇ ਵਿੱਚੋਂ ਸ਼ੂਟ ਕੀਤੀ ਆ। ਬਾਕੀ ਤੁਸੀਂ ਮਾਲ ਵੇਖ ਸਕਦੇ ਹੋ, ਬਿਲਕੁਲ ਘਰੇ ਭਾਜੀ ਜਗਤਾਰ ਸਿੰਘ ਹੋਣਾਂ ਨੇ ਮਾਲ ਰੱਖਿਆ, ਠੀਕ ਆ ਜੀ, ਪਸ਼ੂ ਰੱਖੇ ਆ। ਥੋੜੀ ਜਿਹੀ ਘੱਟ ਸਾਂਭ ਸੰਭਾਲ ਹੋਣ ਕਰਕੇ ਦੋਸਤੋ ਵੀਰ ਹੋਣੀ ਇਹ ਜਿਹੜੇ ਐਨੀਮਲ ਸੇਲ ਕਰਦੇ ਪਏ ਆ, ਠੀਕ ਆ ਜੀ। ਵੈਸੇ ਹੌਲੀ ਹੌਲੀ ਇਹਨਾਂ ਪਸ਼ੂਆਂ ਦੇ ਵਿੱਚੋਂ ਵੀ ਕੁਝ ਕੁਝ ਨਗ ਜਿਹੜੇ ਇਹਨਾਂ ਸੇਲ ਕਰਨੇ ਆ, ਜਿਵੇਂ ਜਿਵੇਂ ਬਿਲਕੁਲ ਤਿਆਰੀ ਤੇ ਪਸ਼ੂ ਹੋਏ। ਤੇ ਫਿਲਹਾਲ ਜਿਹੜੀ ਅੱਜ ਇੱਕ ਵਹਿੜ ਸੇਲ ਕਰਦੇ ਪਏ ਉਹ ਆਪਾਂ ਤੁਹਾਨੂੰ ਆ ਸਾਹਮਣੇ ਦਿਖਾ ਰਹੇ ਆ, ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ। ਤੇ ਇਹ ਦੋਸਤੋ ਦੂਜਾ ਸੂਆ ਚਾਹੇ ਕੋਈ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਕੋਈ ਬਾਰਾਂ ਤੇਰਾਂ ਤੇਰਾਂ ਚੌਦਾਂ ਲੀਟਰ ਦੀ ਮਿਲਕਿੰਗ ਜਿਹੜੀ ਆ ਪਿਛਲੇ ਸੂਬੇ ਇਸ ਵਹਿੜ ਨੇ ਕਰਵਾਈ ਆ। ਉਦਾਂ ਠੰਡੀ ਧੀਰੀ ਆ। ਬਾਕੀ ਨਸਲ ਬਰੀਡ ਦੇ ਵਿੱਚ ਤੁਸੀਂ ਵੇਖੋਗੇ ਤੇ ਸਾਹੀਵਾਲ ਕ੍ਰਾਸ ਬਰੀਡ ਆ। ਤੇ ਬਾਕੀ ਰੇਟ ਦੀ ਗੱਲ ਕਰੀਏ ਕਿਸਾਨ ਵੀਰੋ, ਇਹਦਾ ਮੁੱਲ ਪਚਵੰਜਾ ਹਜ਼ਾਰ, ਛਪੰਜਾ ਕੁਝ ਵੀ ਕਰਾ ਲਓ, ਇਹ ਬਵੰਜਾ ਹਜ਼ਾਰ ਦੀ ਉਹਨਾਂ ਦੱਸਿਆ ਵੀ ਬਵੰਜਾ ਹਜ਼ਾਰ ਦੀ ਆਪਾਂ ਦੇਣੀ ਆ। ਸੋ ਦਿਨ ਹਜੇ ਬਾਰਾਂ ਤੋਂ ਪੰਦਰਾਂ ਕੁ ਦਿਨ ਤੇ ਪੈਂਡਿੰਗ ਆ, ਬਾਰਾਂ ਲੈ ਜੇ ਪੰਦਰਾਂ ਲੈ ਜੇ, ਸੋ ਦਿਨ ਇੰਨੇ ਕੁ ਹਜੇ ਆਰਾਮ ਨਾਲ ਇੰਨੇ ਕੱਢ ਜਾਣੇ ਆ। ਸੋ ਲਿਖਤੀ ਤੌਰ ਤੇ ਕੋਈ ਪੱਕੇ ਦਿਨ ਨਹੀਂ ਲਿਖੇ ਗਏ, ਇਸ ਕਰਕੇ ਮੇਰਾ ਭਰਾ ਤੁਸੀਂ ਇੱਥੇ ਆਣ ਕੇ ਆਪਦਾ ਆਈਡੀਆ ਲਾ ਲਿਆ ਜੇ, ਠੀਕ ਆ ਜੀ, ਆਪਣੀ ਬਿਲਕੁਲ ਟਿੱਪ ਕੇ ਤਸੱਲੀ ਕਰ ਲਿਆ ਜੀ, ਠੀਕ ਆ। ਤੇ ਬਾਕੀ ਜਿੰਨੀ ਕੁ ਲੱਥੀ ਬਣੀ ਆ ਉਹ ਆਪਾਂ ਤੁਹਾਨੂੰ ਸਾਹਮਣੇ ਦਿਖਾ ਹੀ ਰਹੇ ਆ। ਆਹ ਚੈੱਕ ਕਰੋ, ਆਹ ਦੇਖੋ ਜੀ, ਠੀਕ ਆ ਜੀ। ਸੋ ਜਿੰਨੀ ਕੁ ਲਾਏ ਬਣਾਏ ਪਈ ਉਹ ਤੁਹਾਡੇ ਸਾਹਮਣੇ ਆ। ਇਹ ਲੈ ਜੇ ਬਾਰਾਂ, ਇਹ ਲੈ ਜੇ ਪੰਦਰਾਂ, ਬਾਕੀ ਮੇਰਾ ਭਰਾ ਤੁਸੀਂ ਆਪਣੀ ਸਮਝ ਵੇਖ ਲਿਆ ਜੀ। ਉਦਾਂ ਹੈ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ। ਸੋ ਕਿਸੇ ਪਾਸਿਓਂ ਕੋਈ ਡਰਦੀ ਡੁੱਕਰਦੀ ਨਹੀਂ ਗੀ ਤੇ ਨਾ ਹੀ ਮਾਰਦੀ ਆ, ਠੀਕ ਆ। ਸੋ ਇੱਕ ਬਹਿਣੀ ਵਾਲੇ ਪਾਸੇ ਦੋਸਤੋ, ਬਹਿਣੀ ਵਾਲੇ ਪਾਸੇ ਤੁਸੀਂ ਵੇਖੋਗੇ ਕਿ ਮਾੜਾ ਜਿਹਾ ਬੱਚਾ ਲੱਗਾ ਦੋ ਥਣਾਂ ਦੇ ਵਿਚਕਾਰ। ਵੈਸੇ ਜਦੋਂ ਕੋਈ ਛਾਂਗ ਬੱਚਾ ਲੱਗਾ ਹੋਵੇ ਤਾਂ ਆਪਾਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਦਿੰਦੇ ਆ। ਸੋ ਬਾਕੀ ਇਹ ਸ਼ਾਰਟ ਵੀਡੀਓ ਸੀ ਦੋਸਤੋ, ਫੁੱਲ ਵੀਡੀਓ ਆਪਾਂ ਜਲਦੀ ਅਪਲੋਡ ਕਰ ਦਿਆਂਗੇ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ। ਧੰਨਵਾਦ।